ਬੀਜੇਪੀ ਨੇ ਤਾਂ ਕੀ ਕੀਤਾ ਹੈਗਾ ਕਿ ਰਾਮ ਜੀ ਦਾ ਵਿੱਚ ਨਾਂ ਪਾ ਕੇ, ਹਾਲਾਂਕਿ ਉਹ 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 ਰੋਜ਼ਗਾਰ ਆਜੀਵਿਕਾ ਮਿਸ਼ਨ ਆ, ਉਹ ਰਾਮ ਦਾ ਨਾਮ ਨਹੀਂ ਹੈਗਾ, ਪਰ ਉਹ ਤਾਂ ਹਮੇਸ਼ਾ ਮੋਦੀ ਜੀ ਮਾਹਰ ਹੈਗੇ ਆ ਗੁੰਮਰਾਹ ਕਰਨ ਦੇ, ਇਹਦੇ 'ਚ ਵੀ ਗੁੰਮਰਾਹ ਕਰ ਰਹੇ ਹੋ, ਉਹ ਭਗਵਾਨ ਰਾਮ ਨਹੀਂ ਹੈਗਾ।
ਜੀ। ਜੀ। ਹਾਂ। ਜੀ। ਜੀ।
ਉਹ ਮੂਲ ਭਾਵਨਾ ਕੀ ਸੀ ਕਿ ਸੌ ਦਿਨ ਦੀ ਮਜ਼ਦੂਰ ਨੂੰ ਮੰਗਣ ਤੇ ਗਰੰਟੀ ਸੀ ਮਜ਼ਦੂਰੀ ਮਿਲਣ ਦੀ, ਉਹ ਇਹਦੇ 'ਚ ਖਤਮ ਕਰਤੀ।
ਜੀ।
ਉਹਦੇ 'ਚ ਕੀ ਸੀ, ਮਜ਼ਦੂਰੀ ਦੇ ਹੰਡਰਡ ਪਰਸੈਂਟ ਪੈਸੇ ਕੇਂਦਰ ਸਰਕਾਰ ਦਿੰਦੀ ਸੀ, ਹੁਣ ਤੱਕ ਦਿੰਦੇ ਰਹੇ ਆ।
ਜੀ। ਜੀ।
ਇਹਨਾਂ ਨੇ ਉਹਨੂੰ ਸੱਠ ਚਾਲੀ ਕਰਦਾ ਕਿ ਸੱਠ ਅਸੀਂ ਦੇਵਾਂਗੇ, ਚਾਲੀ ਸੂਬੇ ਦੇਣਗੇ।
ਜੀ।
ਸੂਬਿਆਂ ਸਾਰਿਆਂ ਦੀ ਹਿੰਦੁਸਤਾਨ ਦੀ ਅੱਜ ਹਾਲਤ ਇਹ ਆ ਕਿ ਆਪਣੀਆਂ ਤਨਖਾਹਾਂ ਵੰਡਣ ਲਈ ਪੈਸੇ ਨਹੀਂ ਆ।
ਜੀ। ਤਾਂ ਕਹਿੰਦੇ ਇੱਕ ਸੌ ਪੱਚੀ ਦਿਨ ਦੀ ਗਰੰਟੀ ਦਿੰਦੇ ਵੀ Congress.
ਨਹੀਂ ਨਹੀਂ, ਇੱਕ ਸੌ ਪੱਚੀ ਦਿਨ ਕਾਗਜ਼ਾਂ 'ਚ ਆ ਨਾ।
ਜੀ।
ਇਹਨਾਂ ਗਿਆਰਾਂ ਸਾਲ ਇਹਨਾਂ ਨੂੰ ਪੂਰੇ ਹੋ ਗਏ ਆ। ਹੁਣ ਗਿਆਰਾਂ ਸਾਲ ਹੋਣ ਤੋਂ ਬਾਅਦ ਇਹਨਾਂ ਦੀ ਐਵਰੇਜ ਜਿਹੜੀ ਹੈਗੀ ਆ, ਜਿਹੜਾ ਸੌ ਦਿਨ ਦੀ ਗਰੰਟੀ ਸੀ, ਇਹ ਪੰਤਾਲੀ ਤੋਂ ਪੰਜਾਹ ਦਿਨ ਦਿੰਦੇ ਰਹੇ ਹੈਗੇ ਆ, ਮਤਲਬ ਅੱਧੀ ਮਜ਼ਦੂਰੀ ਦਿੰਦੇ ਰਹੇ ਆ।
ਹੂੰ। ਹੂੰ। ਜੀ। ਹੂੰ।
ਇਹ ਇੱਕ ਸੌ ਪੱਚੀ ਇਹਨਾਂ ਨੇ ਕਿੱਥੋਂ ਦੇਣੇ ਹੈਗੇ ਆ?
ਹੂੰ।
ਇਹਨਾਂ ਦੇ ਇਹ ਤਾਂ ਇਹਨਾਂ ਦੀ ਮੂਲ ਭਾਵਨਾ ਕਿ ਜਿਹੜਾ ਮਨਰੇਗਾ ਕਾਨੂੰਨ ਆ, ਜਿਹੜਾ Congress ਦੀ ਯੂਪੀਏ ਨੇ ਬਣਾਇਆ ਸੀ, ਉਹਨੂੰ ਕਿਸੇ ਵੀ ਤਰੀਕੇ 'ਚ ਖਤਮ ਕਰਨਾ, ਉਹਨੂੰ ਮਾਰਨਾ।
ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਪਹਿਲਾਂ ਨਰੇਗਾ ਕਾਨੂੰਨ ਆਇਆ ਸੀ, ਡਰਾਫਟ ਤਿਆਰ ਹੋਇਆ, ਫਿਰ ਪਾਰਲੀਮੈਂਟ ਵਿੱਚ ਆਇਆ, ਫਿਰ ਸਟੈਂਡਿੰਗ ਕਮੇਟੀ ਕੋਲ ਗਿਆ, ਕਿੱਦਾਂ ਕਾਨੂੰਨ ਪਾਸ ਹੋਇਆ। ਜਿਹੜਾ ਹੁਣ ਨਵਾਂ ਆਇਆ ਕਾਨੂੰਨ, ਇਹਦੇ ਤੇ ਕਿੰਨਾ ਟਾਈਮ ਲੱਗਿਆ? ਕਿ ਇਹ ਵੀ ਕੋਈ ਸਟੈਂਡਿੰਗ ਕਮੇਟੀ ਕੋਲ ਗਿਆ ਜਾਂ ਸਿੱਧਾ ਪਾਸ ਹੋ ਗਿਆ ਜੀ ਇਹ?
ਨਹੀਂ ਨਹੀਂ, ਮੋਦੀ ਜੀ ਤਾਂ ਉਸ ਗੱਲ 'ਚ ਵਿਸ਼ਵਾਸ ਹੀ ਨਹੀਂ ਕਰਦੇ।
ਜੀ।
ਉਹ ਕਿਸੇ ਕਾਨੂੰਨ ਨੂੰ ਸਟੈਂਡਿੰਗ ਕਮੇਟੀ ਨੂੰ ਨਹੀਂ ਭੇਜਦੇ ਕਿ ਇਹਨੂੰ ਸਟੈਂਡਿੰਗ ਕਮੇਟੀ ਜਾਂ ਸਿਲੈਕਟ ਕਮੇਟੀ, ਇੱਕ ਸਿਲੈਕਟ ਕਮੇਟੀ ਰਹਿੰਦੀ ਆ ਜਿਹੜੀ ਸਟੈਂਡਿੰਗ ਕਮੇਟੀ ਤੋਂ ਵੀ ਵੱਡੀ ਹੁੰਦੀ ਹੈ, ਕਿ ਇਹਨੂੰ ਜਾਂ ਤਾਂ ਸਟੈਂਡਿੰਗ ਕਮੇਟੀ ਨੂੰ ਭੇਜ ਦਿਓ ਜਾਂ ਸਿਲੈਕਟ ਕਮੇਟੀ ਨੂੰ ਭੇਜੋ, ਇਹ ਤੁਸੀਂ ਐਡਾ ਵੱਡਾ ਬਦਲਾਅ ਕਰ ਰਹੇ ਹੋ, ਐ ਨਾ ਕਰੋ।
ਜੀ। ਹੂੰ। ਹੂੰ।
ਉਹ ਉਹ ਕਹਿਣਾ ਮੰਨਦੇ ਹੀ ਨਹੀਂ ਹੈਗੇ, ਆਪਣਾ ਕਾਨੂੰਨ ਬਣਾ ਕੇ ਲਿਆਏ ਕਿਉਂਕਿ ਮੈਜੋਰਿਟੀ ਔਰ ਪਾਸ ਕਰਕੇ ਉਹ ਮਾਰੇ, ਸਾਰੇ ਅਧਿਕਾਰ ਖਤਮ ਕਰਤੇ ਆ।
ਜੀ। ਜੀ।
ਹੁਣ ਨਵੇਂ ਕਾਨੂੰਨ ਚ ਹੈ ਕਿ ਸੈਂਟਰ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿਹੜਾ ਕੰਮ ਕਿਹੜੇ ਇਲਾਕੇ 'ਚ ਸ਼ੁਰੂ ਹੋਣਾ, ਮਤਲਬ ਪੰਚਾਇਤ ਦੀ ਵੀ ਸਿਲੈਕਸ਼ਨ ਉਹ ਉੱਤੋਂ ਬੈਠ ਕੇ ਕਰਨਗੇ।
ਹੂੰ। ਜੀ।
ਤੇ ਉਹ ਤਾਂ ਜਿਹੜੀ ਮੂਲ ਭਾਵਨਾ ਸੀ, ਤਾਂ ਹੀ ਮੈਂ ਪਹਿਲਾਂ ਕਿਹਾ ਉਹਨਾਂ ਨੇ ਉਹ ਖਤਮ ਹੀ ਕਰਤਾ।
ਜੀ।
ਪੰਚਾਇਤਾਂ ਦੇ ਹੱਕ ਖਤਮ ਕਰਤੇ, ਮਜ਼ਦੂਰਾਂ ਦੇ ਹੱਕ ਖਤਮ ਕਰਤੇ, ਸੂਬਿਆਂ ਦੇ ਹੱਕ ਖਤਮ ਕਰਤੇ।
ਹੂੰ। ਸੀਐਮ ਸਾਹਿਬ ਕਹਿੰਦੇ ਆ ਵੀ ਵਿਸ਼ੇਸ਼ ਸੈਸ਼ਨ ਸੱਦਿਆ ਜਾਏਗਾ, ਉੱਤੇ ਚਰਚਾ ਹੋਏਗੀ। ਲੱਗਦਾ ਵੀ ਸੈਸ਼ਨ ਦਾ ਮਸਲਾ ਹੱਲ ਹੋ ਜਾਏਗਾ?
ਉਹ ਉਹਨਾਂ ਨੇ ਚਾਰ ਸਾਲ ਨਰੇਗਾ ਚਲਾਇਆ ਨਹੀਂ ਆ। ਹੁਣ ਉਹ ਕਰਨਾ ਕੀ ਚਾਹੁੰਦੇ ਆ, ਉਹ ਉਹਨਾਂ ਦੀ ਰਾਜਨੀਤੀ ਆ।
ਹੂੰ। ਜੀ।
ਉਹ ਰਾਜਨੀਤੀ ਕੀ ਆ ਕਿ ਹੁਣ ਮੋਦੀ ਜੀ ਤੇ ਸਾਰਾ ਸਿੱਟ ਦੇਣਗੇ, ਅਰੇ ਤੁਸੀਂ ਤਾਂ ਚਾਰ ਸਾਲ ਇੱਥੇ ਨਰੇਗਾ ਚੱਜ ਨਾਲ ਚਲਾਇਆ ਨਹੀਂ, ਹੁਣ ਉਹ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਪਾਸ ਕਰਨਗੇ, ਸਾਰੀ ਪਾਰਟੀਆਂ ਨੂੰ ਨਾਲ ਸਾਥ ਦੇਣਾ ਪਊਗਾ ਕਿ ਨਹੀਂ ਜੀ ਕੇਂਦਰ ਨੂੰ ਆਹ ਕਹਿੰਦੇ ਆ, ਕੇਂਦਰ ਨੂੰ।
ਜੀ। ਹੂੰ। ਜੀ।
ਅਰੇ ਜਦੋਂ ਤੋਂ ਹੰਡਰਡ ਪਰਸੈਂਟ ਪੈਸੇ ਮਿਲਦੇ ਸੀ ਉਦੋਂ ਤਾਂ ਚੱਜ ਨਾਲ ਚਲਾ ਲੈਂਦੇ। ਇਹ ਤਾਂ ਹੁਣ ਸਾਰੀਆਂ ਤਾਂ ਜ਼ਮੀਨਾਂ ਵੇਚਦੇ ਆ, Punjab ਐਗਰੀਕਲਚਰ ਯੂਨੀਵਰਸਿਟੀ, ਬਿਜਲੀ ਬੋਰਡ, ਗਮਾਡਾ, ਗਲਾਡਾ, ਸਾਰੀਆਂ ਦੇ ਤਾਂ ਜ਼ਮੀਨਾਂ ਵੇਚਣ ਦੇ ਆ, ਤੇ ਇਹਨਾਂ ਕੋਲੋਂ ਕੀ ਹੋਣਾ?
ਹੂੰ।
ਤੁਸੀਂ ਭਾਵੇਂ ਜ਼ਿਕਰ ਪਹਿਲਾਂ ਕੀਤਾ ਵੀ ਜਿਹੜਾ ਰਾਮ ਸ਼ਬਦ ਵਰਤਿਆ ਗਿਆ ਉਹਦੀ ਸ਼ਾਰਟ ਫਾਰਮ 'ਚ ਵਰਤਿਆ ਗਿਆ, ਪਰ ਬੀਜੇਪੀ ਵਾਲੇ ਹਰ ਵਾਰ ਇਹੀ ਕਹਿ ਦਿੰਦੇ, ਉਹ ਕਹਿੰਦੇ ਯਾਰ ਵਿਰੋਧ ਇਸ ਵਾਸਤੇ ਕਰ ਰਹੀ ਹੈ Congress ਪਾਰਟੀ ਕਿਉਂਕਿ ਇਹ 'ਚ ਪ੍ਰਭੂ ਸ਼੍ਰੀ ਰਾਮ ਦਾ ਨਾਮ ਹੈਗਾ।
ਪ੍ਰਭੂ ਸ਼੍ਰੀ ਦਾ ਤਾਂ, ਅਰੇ ਤੁਸੀਂ ਰਾਮ ਪੜੋ ਤਾਂ ਸਹੀ ਵੀ ਜੀ, ਵਿਕਸਿਤ ਭਾਰਤ, ਗਰੰਟੀ ਰੋਜ਼ਗਾਰ ਆਜੀਵਿਕਾ ਮਿਸ਼ਨ, ਤੇ ਉਹ ਕਿੱਥੇ ਭਗਵਾਨ ਰਾਮ ਦਾ ਨਾਂ ਕਿੱਥੇ ਆ?
ਹੂੰ ਹੂੰ ਜੀ ਹੂੰ
ਉਹ ਤਾਂ ਗੁੰਮਰਾਹ ਕਰਦੇ ਆ।
ਹੂੰ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਓਪੋਜੀਸ਼ਨ ਦੇ ਵਿੱਚ Congress ਪਾਰਟੀ ਹੈ, ਦੇਸ਼ ਦੇ ਲੋਕਾਂ ਨੂੰ Congress ਪਾਰਟੀ ਬਹੁਤ ਆਸਾਂ ਉਮੀਦਾਂ ਹੈਗੀਆਂ ਨੇ। Congress ਪਾਰਟੀ ਹੁਣ ਇਸ ਮੁੱਦੇ ਤੇ ਅੱਗੇ ਕੀ ਰਣਨੀਤੀ ਤੈਅ ਕਰੇਗੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ Dhunna. ਅੱਜ ਕੱਲ੍ਹ ਦੇਸ਼ ਦੇ ਵਿੱਚ ਇੱਕ ਮੁੱਦਾ ਬਹੁਤ ਜ਼ਿਆਦਾ ਛਾਇਆ ਹੋਇਆ ਨਰੇਗਾ ਦਾ। ਨਰੇਗਾ ਦੇ ਬਦਲ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਲਿਆਂਦਾ ਜਾਂਦਾ, ਜਿਸ ਨੂੰ ਲੈ ਕੇ ਦੇਸ਼ ਦੀਆਂ ਪ੍ਰਮੁੱਖ ਵਿਰੋਧੀ ਧਿਰਾਂ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੀ ਨਵਾਂ ਕਾਨੂੰਨ ਹੈ ਤੇ ਕੀ ਨਰੇਗਾ ਸੀ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਸਾਡੇ ਨਾਲ Congress ਦੇ ਸਾਂਸਦ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਨੇ, ਜਿਹੜੇ ਜਦੋਂ ਨਰੇਗਾ ਸ਼ੁਰੂ ਹੋਇਆ ਤਾਂ ਨਰੇਗਾ ਦੇ ਵਿੱਚੋਂ ਜਦੋਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਹੈਗਾ ਸੈਂਟਰ ਗਵਰਨਮੈਂਟ ਦਾ, ਉਹਦੇ ਵਿੱਚ ਜੁਆਇੰਟ ਸੈਕਟਰੀ ਸਨ। ਤੇ ਡਾਕਟਰ ਸਾਹਿਬ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਫਿਰ ਸਾਰੇ ਮਸਲੇ ਚਰਚਾ ਕਰਾਂਗੇ। ਬਹੁਤ ਬਹੁਤ ਸਵਾਗਤ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਬੜੀ ਚਰਚਾ ਹੋ ਰਹੀ ਹੈ ਅੱਜ ਕੱਲ੍ਹ, ਨਵਾਂ ਕਾਨੂੰਨ ਲਿਆਂਦਾ ਗਿਆ ਨਰੇਗਾ ਦੀ ਜਗ੍ਹਾ ਤੇ। ਸਭ ਤੋਂ ਪਹਿਲਾਂ ਸਰ ਨਰੇਗਾ ਤੇ ਆਵਾਂਗੇ। ਜਦੋਂ ਇਹ ਕਾਨੂੰਨ ਬਣਿਆ ਹੈਗਾ ਵਾ, ਤੁਸੀਂ ਉਸ ਡਿਪਾਰਟਮੈਂਟ ਦੇ ਵਿੱਚ ਜੁਆਇੰਟ ਸੈਕਟਰੀ ਸੀਗੇ, ਇਹ ਸਰ ਕਿਵੇਂ ਕਾਨੂੰਨ ਜਿਹੜਾ ਇਹ ਹੋਂਦ ਦੇ ਵਿੱਚ ਆਇਆ ਸੀਗਾ ਜੀ?
ਦੇਖੋ, ਇਸ ਤਰ੍ਹਾਂ ਹੈਗਾ, ਮੈਂ ਉਸ ਵਕਤ ਜੁਆਇੰਟ ਸੈਕਟਰੀ ਸੀ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ 'ਚ, ਔਰ ਜਿਹੜੀ ਯੂਪੀਏ ਸਰਕਾਰ ਬਣੀ ਸੀ ਮਈ ਜੂਨ 'ਚ, ਉਹਨਾਂ Congress ਦੇ ਮੈਨੀਫੈਸਟੋ 'ਚ ਸੀ ਕਿ ਇੱਕ ਰੋਜ਼ਗਾਰ ਗਰੰਟੀ ਦਾ ਕਾਨੂੰਨ ਬਣਾਇਆ ਜਾਏਗਾ।
ਜੀ। ਜੀ। ਜੀ।
ਔਰ ਸਰਕਾਰ ਬਣੀ ਔਰ ਫਿਰ ਦੋ ਚਾਰ ਮਹੀਨਿਆਂ 'ਚ ਉਹਨਾਂ ਦਾ ਗਵਰਨਮੈਂਟ ਦਾ ਫੈਸਲਾ ਹੋਇਆ ਕਿ ਉਸ ਕਾਨੂੰਨ ਦਾ ਖਰੜਾ ਬਣਾਇਆ ਜਾਵੇ, ਪ੍ਰਾਰੂਪ ਬਣਾਇਆ ਜਾਏ, ਡਰਾਫਟ ਬਣਾਇਆ ਜਾਵੇ।
ਜੀ। ਜੀ। ਜੀ।
ਤੇ ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਨੂੰ ਉਹ ਆਰਡਰ ਆਇਆ ਕਿ ਭਾਈ ਤੁਸੀਂ ਸਾਨੂੰ ਕਾਨੂੰਨ ਬਣਾ ਕੇ ਦਿਓ।
ਜੀ।
ਕਿਉਂਕਿ ਮੈਂ ਉੱਥੇ ਜੁਆਇੰਟ ਸੈਕਟਰੀ ਸੀ ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ 'ਚ, ਤੇ ਜੁਆਇੰਟ ਸੈਕਟਰੀਆਂ ਦੀ ਇੱਕ ਟਾਸਕ ਫੋਰਸ ਬਣੀ, ਮਤਲਬ ਉਹਦਾ ਨਾਂ ਟਾਸਕ ਫੋਰਸ ਸੀ, ਔਰ ਉਹਨਾਂ ਨੂੰ ਸਾਰੇ ਅਸੀਂ ਅਫਸਰ ਸੀ ਪੰਜ ਸੱਤ, ਸਾਨੂੰ ਕਿਹਾ ਗਿਆ ਕਿ ਭਾਈ ਤੁਸੀਂ ਮਿਲ ਕੇ ਇੱਕ ਖਰੜਾ ਡਰਾਫਟ ਇਹਦਾ ਪ੍ਰਾਰੂਪ ਤਿਆਰ ਕਰੋ।
ਜੀ। ਹੂੰ ਜੀ।
ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਅਸੀਂ ਰੋਜ਼ ਸ਼ਾਮ ਨੂੰ ਆਪਣਾ ਕੰਮ ਕਾਰ ਕਰਨ ਤੋਂ ਬਾਅਦ ਇੱਕ ਕਮਰੇ 'ਚ ਇਕੱਠੇ ਹੁੰਦੇ ਸੀ ਔਰ ਫਿਰ ਇਹਦਾ ਪ੍ਰਾਰੂਪ ਬਣਾਉਂਦੇ ਸੀ। ਬਹੁਤ ਸਾਰੇ ਕਾਨੂੰਨ ਅਸੀਂ ਪੜ੍ਹੇ ਲਿਖੇ, ਖਾਸ ਕਰ ਮਹਾਰਾਸ਼ਟਰਾ 'ਚ ਉੱਨੀ ਸੌ ਸਤੱਤਰ ਅਠੱਤਰ 'ਚ ਜਦੋਂ ਬਹੁਤ ਵੱਡਾ ਸੂਖਾ ਪਿਆ ਸੀ, ਉਦੋਂ ਉੱਥੇ ਇੱਕ EMPLOYMENT guarantee scheme ਉਹਨਾਂ ਲਈ ਸਟੇਟ ਗਵਰਨਮੈਂਟ ਨੇ ਚਲਾਈ ਸੀ, ਉਹਨੂੰ ਸਟੱਡੀ ਕੀਤਾ।
ਜੀ। ਜੀ।
ਔਰ ਫਿਰ ਭਾਰਤ ਸਰਕਾਰ ਨੇ ਬਹੁਤ ਸਾਰੀਆਂ ਮਜ਼ਦੂਰੀ ਦੀਆਂ ਸਕੀਮਾਂ ਚਲਾਈਆਂ ਸੀ, N R E P, J R Y, E A S, ਬਹੁਤ ਵੱਖ-ਵੱਖ ਨਾਂ ਹੈਗੇ ਆ।
ਜੀ ਜੀ।
ਉਹ ਸਾਰੀਆਂ ਸਕੀਮਾਂ ਨੂੰ ਉਹਨਾਂ ਨੂੰ ਸਟੱਡੀ ਕੀਤਾ ਗਿਆ ਔਰ ਫਿਰ ਇੱਕ ਖਰੜਾ ਤਿਆਰ ਕੀਤਾ ਗਿਆ ਕਿ ਜਿਹਦੇ 'ਚ ਇਸ ਵਾਰ ਹੁਣ ਨਵਾਂ ਇਹ ਕੀਤਾ ਗਿਆ ਸੀ ਕਿ ਭਾਈ ਜੇ ਕੋਈ ਮਜ਼ਦੂਰ ਆਦਮੀ ਪਿੰਡਾਂ ਦਾ ਰੂਰਲ ਏਰੀਆ ਵਿੱਚ ਅਗਰ ਮਜ਼ਦੂਰੀ ਮੰਗਦਾ, ਅਨਸਕਿਲਡ ਮਤਲਬ ਉਹ ਸਿੰਪਲ ਲੇਬਰ ਮੰਗਦਾ, ਤੇ ਉਹਦੀ ਗਰੰਟੀ ਰਹੂਗੀ, ਉਹ ਕੰਮ ਉਹਨੂੰ ਦੇਣਾ ਪਊਗਾ ਔਰ ਸਾਲ 'ਚ ਸੌ ਦਿਨ ਦਾ ਕਾਨੂੰਨ ਬਣਾਉਣ ਦਾ ਖਰੜਾ ਅਸੀਂ ਤਿਆਰ ਕੀਤਾ।
ਜੀ। ਜੀ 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 ਜੀ
ਇਸੇ ਤਰ੍ਹਾਂ ਫਿਰ ਇਹ ਕਾਨੂੰਨ ਜੋ ਉਦੋਂ ਬਾਅਦ ਫਿਰ ਪਾਰਲੀਮੈਂਟ 'ਚ ਗਿਆ, ਫਿਰ ਪਾਰਲੀਮੈਂਟ 'ਚੋਂ ਸਟੈਂਡਿੰਗ ਕਮੇਟੀ 'ਚ ਗਿਆ।
ਜੀ
ਬਹੁਤ ਸਾਰੇ ਸਟੈਂਡਿੰਗ ਕਮੇਟੀ ਨੇ ਬਹੁਤ ਸਾਰੇ ਐਨ ਜੀ ਓ ਨਾਲ, ਸੋਸ਼ਲ ਆਰਗੇਨਾਈਜੇਸ਼ਨ, ਬਹੁਤ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਔਰ ਆਖਿਰਕਾਰ ਪਾਰਲੀਮੈਂਟ ਦੀ ਯੂਨਾਨਿਮਿਟੀ ਮਤਲਬ ਸਹਿਮਤੀ ਨਾਲ ਬੀਜੇਪੀ ਸਾਰਿਆਂ ਨੇ ਬੈਠ ਕੇ ਇਸ ਕਾਨੂੰਨ ਨੂੰ ਇੱਕ ਆਵਾਜ਼ 'ਚ ਪਾਸ ਕੀਤਾ ਕਿ ਨਹੀਂ, ਇਹੋ ਜਿਹੇ ਕਾਨੂੰਨ ਦੀ ਮੁਲਕ 'ਚ ਜ਼ਰੂਰਤ ਆ, ਔਰ ਇਹ ਫਿਰ ਫਰਵਰੀ ਦੋ ਹਜ਼ਾਰ ਛੇ 'ਚ ਲਾਗੂ ਹੋਇਆ ਸੀ।
ਜੀ ਹੂੰ ਜੀ ਜੀ ਸਰ, ਜਿਹੜਾ ਹੁਣ ਨਵਾਂ ਕਾਨੂੰਨ ਲਿਆਂਦਾ ਬੀਜੇਪੀ ਗਵਰਨਮੈਂਟ ਨੇ, ਬੀਬੀ ਜੀ ਰਾਮ ਜੀ ਜਿਹਦਾ ਨਾਮ ਹੈਗਾ ਸ਼ਾਰਟ ਫਾਰਮ ਦੇ ਵਿੱਚ, ਉਹ ਤੇ ਇਸ ਕਾਨੂੰਨ ਦੇ ਵਿੱਚ ਫਰਕ ਕੀ ਹੈਗਾ ਜੀ?
ਨਹੀਂ ਨਹੀਂ, ਉਹ ਤਾਂ ਬੀਜੇਪੀ ਨੇ ਤਾਂ ਕੀ ਕੀਤਾ ਹੈਗਾ ਕਿ ਰਾਮ ਜੀ ਦਾ ਵਿੱਚ ਨਾਂ ਪਾ ਕੇ, ਹਾਲਾਂਕਿ ਉਹ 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 ਰੋਜ਼ਗਾਰ ਆਜੀਵਿਕਾ ਮਿਸ਼ਨ ਆ, ਉਹ ਰਾਮ ਦਾ ਨਾਮ ਨਹੀਂ ਹੈਗਾ, ਪਰ ਉਹ ਤਾਂ ਹਮੇਸ਼ਾ ਮੋਦੀ ਜੀ ਮਾਹਰ ਹੈਗੇ ਆ ਗੁੰਮਰਾਹ ਕਰਨ ਦੇ, ਇਹਦੇ 'ਚ ਵੀ ਗੁੰਮਰਾਹ ਕਰ ਰਹੇ ਹੋ।
ਜੀ ਹੂੰ ਜੀ ਹਾਂ ਜੀ
ਉਹ ਭਗਵਾਨ ਰਾਮ ਨਹੀਂ ਹੈਗਾ, ਰੋਜ਼ਗਾਰ ਹੈ, ਆਰ ਰੋਜ਼ਗਾਰ ਹੈ, ਇਹ ਆਜੀਵਿਕਾ।
ਜੀ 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 ਜੀ
ਤੇ ਉਹ ਤੇ ਉਹ ਇਹਨਾਂ ਦਾ ਕੰਮ ਇਹੀ ਹੈ ਝੂਠ ਬੋਲਣਾ, ਔਰ ਉਹਦਾ ਉਹਦੇ ਨਾਲ ਰਾਮ ਜੇ ਨਾ ਭਗਵਾਨ ਰਾਮ ਨਾਲ ਕੋਈ ਸੰਬੰਧ ਨਹੀਂ ਆ।
ਜੀ
ਲੇਕਿਨ ਇਹਨਾਂ ਨੇ ਤਾਂ ਜਿਹੜਾ ਮੂਲ ਭਾਵਨਾ ਸੀ ਉਸ ਕਾਨੂੰਨ ਦੀ, ਉਹ ਮੂਲ ਭਾਵਨਾ ਕੀ ਸੀ ਕਿ ਸੌ ਦਿਨ ਦੀ ਮਜ਼ਦੂਰ ਨੂੰ ਮੰਗਣ ਤੇ ਗਰੰਟੀ ਸੀ ਮਜ਼ਦੂਰੀ ਮਿਲਣ ਦੀ, ਉਹ ਇਹਦੇ 'ਚ ਖਤਮ ਕਰਤੀ।
ਹੂੰ ਜੀ ਜੀ ਗਰੰਟਡ ਸੀਗਾ ਉਹ 'ਚ ਹੰਡਰਡ ਪਰਸੈਂਟ ਹੰਡਰਡ
ਹਾਂ, ਉਹ ਗਰੰਟਡ ਸੀ, ਇਹਨਾਂ ਨੇ ਉਹ ਖਤਮ ਕਰਤਾ ਔਰ ਓਨਾ ਹੀ ਨਹੀਂ ਕੀਤਾ, ਉਹਦੇ 'ਚ ਕੀ ਸੀ, ਮਜ਼ਦੂਰੀ ਦੇ ਹੰਡਰਡ ਪਰਸੈਂਟ ਪੈਸੇ ਕੇਂਦਰ ਸਰਕਾਰ ਦਿੰਦੀ ਸੀ, ਹੁਣ ਤੱਕ ਦਿੰਦੇ ਰਹੇ ਆ।
ਜੀ ਹੂੰ ਜੀ ਜੀ
ਇਹਨਾਂ ਨੇ ਉਹਨੂੰ ਸੱਠ ਚਾਲੀ ਕਰਦਾ ਕਿ ਸੱਠ ਅਸੀਂ ਦੇਵਾਂਗੇ, ਚਾਲੀ ਸੂਬੇ ਦੇਣਗੇ।
ਜੀ
ਸੂਬਿਆਂ ਸਾਰਿਆਂ ਦੀ ਹਿੰਦੁਸਤਾਨ ਦੀ ਅੱਜ ਹਾਲਤ ਇਹ ਆ ਕਿ ਆਪਣੀਆਂ ਤਨਖਾਹਾਂ ਵੰਡਣ ਲਈ ਪੈਸੇ ਨਹੀਂ ਆ।
ਜੀ ਜੀ
ਬਹੁਤੇ ਸਾਰੇ ਸੂਬਿਆਂ 'ਚ ਇਹ ਨਰੇਗਾ ਹੁਣ ਚੱਲਣਾ ਨਹੀਂ, ਜੇ ਚੱਲਿਆ ਕਰੂਗਾ ਮਾੜਾ ਮੋਟਾ ਕਿਤੇ ਚੱਲ ਗਿਆ ਫਿਰ ਬੰਦ ਹੋ ਗਿਆ, ਕਿਉਂਕਿ ਸੂਬਿਆਂ ਕੋਲ ਓਨੇ ਪੈਸੇ ਨਹੀਂ ਹੋਣਗੇ। ਤਾਂ ਉਹਨਾਂ ਨੇ ਤਾਂ ਉਹਦੀ ਜਿਹੜੀ ਮੂਲ ਗਰੰਟੀ ਸੀ ਔਰ ਸੌ ਦਿਨ ਦੀ ਗਰੰਟੀ ਸੀ ਔਰ ਮਜ਼ਦੂਰ ਦਾ ਹੱਕ ਸੀ, ਉਹੀ ਉਡਾਤਾ ਹੈਗਾ।
ਜੀ ਜੀ
ਉਹਦਾ ਇਹਦਾ ਹੁਣ ਮਜ਼ਦੂਰੀ ਨਾਲ ਕੋਈ
ਪਰ ਡਾਕਟਰ ਸਾਹਿਬ, ਉਹ ਤਾਂ ਕਹਿੰਦੇ ਇੱਕ ਸੌ ਪੱਚੀ ਦਿਨ ਦੀ ਗਰੰਟੀ ਦਿੰਦੇ ਵੀ Congress.
ਨਹੀਂ ਨਹੀਂ ਇੱਕ ਸੌ ਪੱਚੀ ਦਿਨ ਕਾਗਜ਼ਾਂ 'ਚ ਆ ਨਾ, ਇਹਨਾਂ ਗਿਆਰਾਂ ਸਾਲ ਇਹਨਾਂ ਨੂੰ ਪੂਰੇ ਹੋ ਗਏ ਆ।
ਜੀ
ਹੁਣ ਗਿਆਰਾਂ ਸਾਲ ਹੋਣ ਤੋਂ ਬਾਅਦ ਇਹਨਾਂ ਦੀ ਐਵਰੇਜ ਜਿਹੜੀ ਹੈਗੀ ਆ, ਜਿਹੜਾ ਸੌ ਦਿਨ ਦੀ ਗਰੰਟੀ ਸੀ, ਇਹ ਪੰਤਾਲੀ ਤੋਂ ਪੰਜਾਹ ਦਿਨ ਦਿੰਦੇ ਰਹੇ ਹੈਗੇ ਆ, ਮਤਲਬ ਅੱਧੀ ਮਜ਼ਦੂਰੀ ਦਿੰਦੇ ਰਹੇ ਆ।
ਹੂੰ ਹੂੰ ਜੀ ਹੂੰ
ਇਹ ਇੱਕ ਸੌ ਪੱਚੀ ਇਹਨਾਂ ਨੇ ਕਿੱਥੋਂ ਦੇਣੇ ਹੈਗੇ ਆ?
ਹੂੰ
ਇਹਨਾਂ ਦੇ ਇਹ ਤਾਂ ਇਹਨਾਂ ਦੀ ਮੂਲ ਭਾਵਨਾ ਕਿ ਜਿਹੜਾ ਮਨਰੇਗਾ ਕਾਨੂੰਨ ਆ ਜਿਹੜਾ Congress ਦੀ ਯੂਪੀਏ ਨੇ ਬਣਾਇਆ ਸੀ, ਉਹਨੂੰ ਕਿਸੇ ਵੀ ਤਰੀਕੇ 'ਚ ਖਤਮ ਕਰਨਾ, ਉਹਨੂੰ ਮਾਰਨਾ ਔਰ ਇਹਨਾਂ ਦੇ ਮਨ 'ਚ ਸੀ ਔਰ ਪ੍ਰਧਾਨ ਮੰਤਰੀ ਜੀ ਪਾਰਲੀਮੈਂਟ 'ਚ ਬੋਲੇ ਸੀ ਕਿ ਮੈਂ ਇਹਨੂੰ ਖਤਮ ਕਰੂੰਗਾ, ਔਰ ਉਹਨਾਂ ਨੇ ਹੁਣ ਖਤਮ ਕਰਤਾ।
ਜੀ ਜੀ। ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਪਹਿਲਾਂ ਨਰੇਗਾ ਕਾਨੂੰਨ ਆਇਆ ਸੀ, ਡਰਾਫਟ ਤਿਆਰ ਹੋਇਆ, ਫਿਰ ਪਾਰਲੀਮੈਂਟ ਵਿੱਚ ਆਇਆ, ਫਿਰ ਸਟੈਂਡਿੰਗ ਕਮੇਟੀ ਕੋਲ ਗਿਆ, ਕਿੱਦਾਂ ਕਾਨੂੰਨ ਪਾਸ ਹੋਇਆ। ਜਿਹੜਾ ਹੁਣ ਨਵਾਂ ਆਇਆ ਕਾਨੂੰਨ, ਇਹਦੇ ਤੇ ਕਿੰਨਾ ਟਾਈਮ ਲੱਗਿਆ? ਕਿ ਇਹ ਵੀ ਕੋਈ ਸਟੈਂਡਿੰਗ ਕਮੇਟੀ ਕੋਲ ਗਿਆ ਜਾਂ ਸਿੱਧਾ ਪਾਸ ਹੋ ਗਿਆ ਜੀ ਇਹ?
ਨਹੀਂ ਨਹੀਂ, ਮੋਦੀ ਜੀ ਤਾਂ ਉਸ ਗੱਲ 'ਚ ਵਿਸ਼ਵਾਸ ਹੀ ਨਹੀਂ ਕਰਦੇ।
ਜੀ।
ਉਹ ਕਿਸੇ ਕਾਨੂੰਨ ਨੂੰ ਸਟੈਂਡਿੰਗ ਕਮੇਟੀ ਨੂੰ ਨਹੀਂ ਭੇਜਦੇ।
ਹੂੰ।
ਸ਼ਾਇਦ ਜਿੱਥੇ ਅਸੀਂ ਬਹੁਤ ਇਹਦੇ ਤੇ ਅਸੀਂ ਬਹੁਤ ਲੜਾਈ ਕੀਤੀ, ਸਾਰੇ ਸਾਰੇ ਆਪੋਜੀਸ਼ਨ ਦੇ ਐਮਪੀਆਂ ਨੇ ਇਹਦੇ ਤੇ ਲੜਾਈ ਕੀਤੀ ਕਿ ਇਹਨੂੰ ਸਟੈਂਡਿੰਗ ਕਮੇਟੀ ਜਾਂ ਸਿਲੈਕਟ ਕਮੇਟੀ, ਇੱਕ ਸਿਲੈਕਟ ਕਮੇਟੀ ਰਹਿੰਦੀ ਆ ਜਿਹੜੀ ਸਟੈਂਡਿੰਗ ਕਮੇਟੀ ਤੋਂ ਵੀ ਵੱਡੀ ਹੁੰਦੀ ਹੈ, ਕਿ ਇਹਨੂੰ ਜਾਂ ਤਾਂ ਸਟੈਂਡਿੰਗ ਕਮੇਟੀ ਨੂੰ ਭੇਜ ਦਿਓ ਜਾਂ ਸਿਲੈਕਟ ਕਮੇਟੀ ਨੂੰ ਭੇਜੋ, ਇਹ ਤੁਸੀਂ ਐਡਾ ਵੱਡਾ ਬਦਲਾਅ ਕਰ ਰਹੇ ਹੋ, ਐ ਨਾ ਕਰੋ।
ਜੀ। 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 ਹੂੰ। ਹੂੰ।
ਉਹ ਉਹ ਕਹਿਣਾ ਮੰਨਦੇ ਹੀ ਨਹੀਂ ਹੈਗੇ, ਆਪਣਾ ਕਾਨੂੰਨ ਬਣਾ ਕੇ ਲਿਆਏ ਕਿਉਂਕਿ ਮੈਜੋਰਿਟੀ ਔਰ ਪਾਸ ਕਰਕੇ ਉਹ ਮਾਰਿਆ।
ਜੀ। ਜੀ, ਆਪਾਂ ਮਜ਼ਦੂਰਾਂ ਤੇ ਹੀ ਆਵਾਂਗੇ, ਸਟੇਟਾਂ ਤੇ ਇਸ ਕਾਨੂੰਨ ਦਾ ਕੀ ਅਸਰ ਪਏਗਾ ਡਾਕਟਰ ਸਾਹਿਬ?
ਨਹੀਂ ਨਹੀਂ, ਸਟੇਟਾਂ ਦੀ ਤਾਂ ਹੁਣ ਇਹ ਹਾਲਤ ਆ। ਦੇਖੋ, ਹੁਣ ਆਪਾਂ Punjab ਸੂਬੇ 'ਚ ਬੈਠੇ ਹਾਂ, ਇੱਥੋਂ ਦੀ ਗੱਲ ਕਰ ਲਈਏ।
ਜੀ।
ਪਿਛਲੇ ਚਾਰ ਸਾਲ 'ਚ ਆਮ ਪਾਰਟੀ ਦੀ ਸਰਕਾਰ ਆ, ਭਗਵੰਤ ਸਿੰਘ ਮਾਨ ਦੀ ਔਰ ਕੇਜਰੀਵਾਲ ਜੀ ਦੀ ਸਰਕਾਰ ਆ।
ਜੀ। ਜੀ।
ਚਾਰ ਸਾਲ ਤੋਂ ਜਿਹੜਾ Congress ਦੇ ਜ਼ਮਾਨੇ 'ਚ ਜਿੰਨੀ ਮਜ਼ਦੂਰੀ ਹੁੰਦੀ ਸੀ ਜਾਂ ਜਿੰਨਾ ਖਰਚਾ ਹੁੰਦਾ ਸੀ, ਉਹਦੇ ਇਹ ਨੇੜੇ ਤੇੜੇ ਵੀ ਨਹੀਂ ਕਦੇ ਪਹੁੰਚੇ।
ਜੀ। ਜੀ।
ਔਰ ਦੂਸਰਾ ਇਹਨਾਂ ਨੇ ਕੀ ਕੰਮ ਕੀਤਾ ਕਿ ਨਰੇਗਾ ਨੂੰ ਬਿਲਕੁਲ ਰਾਜਨੀਤਿਕ ਕਰਤਾ।
ਜੀ।
ਪਹਿਲੀ ਗੱਲ ਤਾਂ ਜਦੋਂ ਹੀ ਸਰਕਾਰ ਬਣੀ ਮਾਰਚ ਬਾਈ ਸਾਰੇ ਕੰਮ ਬੰਦ ਕਰਤੇ, ਕੱਲੇ ਨਰੇਗਾ ਦੇ ਨਹੀਂ, ਸਾਰੇ ਗ੍ਰਾਮੀਣ ਵਿਕਾਸ ਦੇ ਕੰਮ ਬੰਦ ਕਰਤੇ।
ਜੀ। ਜੀ।
ਜਿੰਨਾ ਪੈਸਾ ਪਿੰਡਾਂ 'ਚ ਪਿਆ ਸੀ ਉਹ ਚੱਕ ਕੇ ਸਰ, ਸਰਕਾਰ ਕੋਲ ਲੈ ਆਏ।
ਹੂੰ।
ਠੀਕ ਹੈ ਜੀ। ਫਿਰ ਐਮਐਲਏ ਦੇ ਥਰੂ ਸਾਰੇ ਮੇਟ ਚੇਂਜ ਕੀਤੇ ਕਿ ਜੇ ਆਮ ਪਾਰਟੀ ਦਾ ਵਰਕਰ ਮੇਟ ਬਣਦਾ ਤਾਂ ਠੀਕ ਹੈ।
ਜੀ। ਹੂੰ।
ਔਰ ਫਿਰ ਵਰਕਰ ਜਿਹੜਾ ਹੈਗਾ ਜੇ ਉਹ ਆਮ ਪਾਰਟੀ ਦੇ ਐਮਐਲਏ ਦੇ ਘਰ ਜਾਂਦਾ ਤੇ ਉਹਦਾ ਲੇਬਰ 'ਚ ਨਾਂ ਲਿਖਿਆ ਜਾਂਦਾ ਸੀ ਨਰੇਗਾ ਵਰਕਰ 'ਚ, ਨਹੀਂ ਤਾਂ ਕਿਸੇ ਨੂੰ।
ਹੂੰ।
ਇਹਨਾਂ ਨੇ ਤਾਂ ਬਹੁਤ ਘੱਟ ਕੰਮ ਦਿੱਤਾ, ਇਹਨਾਂ ਦਾ ਤਾਂ ਕੋਈ ਇਰਾਦਾ ਨਹੀਂ। ਔਰ ਹੁਣ ਇਹਨਾਂ ਨੂੰ ਚਾਲੀ ਪਰਸੈਂਟ ਪੈਸਾ ਪਾਉਣਾ, ਇਹ ਤਾਂ ਜ਼ਮੀਨਾਂ ਵੇਚ ਰਹੇ ਆ, Punjab ਵੇਚ ਰਹੇ ਆ, ਇਹਨਾਂ ਕੋਲ ਪੈਸੇ ਕਿੱਥੇ ਹੈਗੇ ਆ?
ਹੂੰ। ਹੂੰ। ਜੀ।
ਇਹਨਾਂ ਕੋਲ ਕਿੱਥੋਂ ਨਰੇਗਾ ਚੱਲਣਾ?
ਹੂੰ।
ਜਿਹੜਾ ਮਜਬੂਰੀ 'ਚ ਥੋੜਾ ਬਹੁਤ ਕੰਮ ਕਰਨਾ ਹੋਊਗਾ ਉਹ ਕਰ ਲੈਣਗੇ, ਵੈਸੇ ਇਹਨਾਂ ਦੇ ਵੱਸ ਦਾ ਨਹੀਂ। ਜਦੋਂ ਹੰਡਰਡ ਪਰਸੈਂਟ ਕੇਂਦਰ ਸਰਕਾਰ ਮਜ਼ਦੂਰ ਦਾ ਪੈਸਾ, ਉਦੋਂ ਤਾਂ ਇਹਨਾਂ ਤੋਂ ਚੱਲਿਆ ਨਹੀਂ, ਹੁਣ ਜਦੋਂ ਚਾਲੀ ਪਰਸੈਂਟ ਪਾਉਣਾ ਇਹਨਾਂ ਤੋਂ ਕਿੱਥੋਂ?
ਜੀ।
ਇਹ ਤਾਂ ਹੁਣ ਸਾਰੀਆਂ ਤਾਂ ਜ਼ਮੀਨਾਂ ਵੇਚਦੇ ਆ, Punjab ਐਗਰੀਕਲਚਰ ਯੂਨੀਵਰਸਿਟੀ, ਬਿਜਲੀ ਬੋਰਡ, ਗਮਾਡਾ, ਗਲਾਡਾ, ਸਾਰੀਆਂ ਦੇ ਤਾਂ ਜ਼ਮੀਨਾਂ ਵੇਚਣ ਦੇ ਆ, ਤੇ ਇਹਨਾਂ ਕੋਲੋਂ ਕੀ ਹੋਣਾ?
ਜੀ। ਹੂੰ। ਜੀ ਡਾਕਟਰ ਸਾਹਿਬ, ਇਸ ਸਕੀਮ ਦੇ ਵਿੱਚ ਮਜ਼ਦੂਰ ਨੂੰ ਕੰਮ ਕਿਵੇਂ ਮਿਲਦਾ ਤੇ ਹੁਣ ਨਵੀਂ ਸਕੀਮ ਦੇ ਉੱਤੇ ਨਾਲ ਮਜ਼ਦੂਰ ਦੀ ਜੀਵਨ ਦੇ ਉੱਤੇ ਕੀ ਪ੍ਰਭਾਵ ਪਏਗਾ ਇਹਦਾ ਜੀ?
ਦੇਖੋ, ਪਹਿਲਾਂ ਕੀ ਸੀ, ਮਜ਼ਦੂਰ ਆਪਣੀ ਗ੍ਰਾਮ ਪੰਚਾਇਤ ਤੋਂ, ਪੰਚਾਇਤ ਤੋਂ ਮਤਲਬ ਕਹਿਣ ਦਾ ਮਤਲਬ ਉਹਦੇ ਕੋਲ ਆਪਣਾ ਸਰਪੰਚ ਕੋਲ ਜਾਂਦਾ ਸੀ ਕਿ ਜੇ ਮੈਨੂੰ ਲਿਖ ਕੇ ਦੇ ਦਿੰਦਾ ਸੀ ਕਿ ਮੈਨੂੰ ਮਜ਼ਦੂਰੀ ਚਾਹੀਦੀ ਹੈ।
ਹੂੰ। ਜੀ।
ਔਰ ਇਹ ਗ੍ਰਾਮ ਪੰਚਾ ਪੰਚਾਇਤ ਦਾ ਅਧਿਕਾਰ ਸੀ।
ਜੀ।
ਕਿ ਉਹ ਆਪਣੀ ਪੰਚਾਇਤ ਦੇ ਏਰੀਏ 'ਚ ਕੋਈ ਵੀ ਕੰਮ ਸ਼ੁਰੂ ਕਰ ਸਕੇ, ਉਹ ਜਿੱਥੇ ਲੇਬਰ ਚਾਹੀਦੀ ਆ, ਕੋਈ ਕੋਈ ਵੀ ਛੱਪੜ ਸਾਫ਼ ਕਰਾਉਣਾ, ਗਲੀ ਬਣਾਉਣੀ, ਨਾਲੀ ਬਣਾਉਣੀ ਆ, ਜਾਂ ਜੋ ਵੀ ਉਹਨਾਂ ਨੂੰ ਲੱਗਦਾ ਸੀ ਉਹ ਕੰਮ ਸ਼ੁਰੂ ਕਰੇ।
ਕੋਈ ਵੀ ਕੰਮ, ਹੂੰ ਹਾਂ, ਲੇਬਰ ਵਾਲਾ ਕੰਮ ਕੋਈ, ਹੂੰ ਹੂੰ
ਹੁਣ ਕੀ ਆ, ਉਹ ਗ੍ਰਾਮ ਪੰਚਾਇਤਾਂ ਦੇ ਔਰ ਗ੍ਰਾਮ ਪੰਚਾਇਤਾਂ ਦੇ ਨਹੀਂ, ਸਾਰੇ ਅਧਿਕਾਰ ਖਤਮ ਕਰਤੇ ਆ।
ਜੀ ਜੀ।
ਹੁਣ ਨਵੇਂ ਕਾਨੂੰਨ 'ਚ ਹੈ ਕਿ ਸੈਂਟਰ ਗਵਰਨਮੈਂਟ ਦੱਸੂਗੀ ਕਿਹੜੇ ਸੂਬੇ 'ਚ ਕਿਹੜਾ ਕੰਮ ਕਿਹੜੇ ਇਲਾਕੇ 'ਚ ਸ਼ੁਰੂ ਹੋਣਾ, ਮਤਲਬ ਪੰਚਾਇਤ ਦੀ ਵੀ ਸਿਲੈਕਸ਼ਨ ਉਹ ਉੱਤੋਂ ਬੈਠ ਕੇ ਕਰਨਗੇ।
ਹੂੰ ਜੀ।
ਤੇ ਉਹ ਤਾਂ ਜਿਹੜੀ ਮੂਲ ਭਾਵਨਾ ਸੀ, ਤਾਂ ਹੀ ਮੈਂ ਪਹਿਲਾਂ ਕਿਹਾ ਉਹਨਾਂ ਨੇ ਉਹ ਖਤਮ ਹੀ ਕਰਤਾ।
ਜੀ
ਪੰਚਾਇਤਾਂ ਦੇ ਹੱਕ ਖਤਮ ਕਰਤੇ, ਮਜ਼ਦੂਰਾਂ ਦੇ ਹੱਕ ਖਤਮ ਕਰਤੇ, ਸੂਬਿਆਂ ਦੇ ਹੱਕ ਖਤਮ ਕਰਤੇ।
ਹੂੰ
ਹੁਣ ਮੋਦੀ ਜੀ ਉੱਤੋਂ ਡਿਸਾਈਡ ਕਰਿਆ ਕਰਨਗੇ, ਫੈਸਲਾ ਲਿਆ ਕਰਨਗੇ ਕਿ ਕਿਹੜੀ ਪੰਚਾਇਤ 'ਚ ਕਿਹੜੇ ਪਿੰਡ 'ਚ ਕਿਹੜਾ ਕੰਮ ਹੋਣਾ, ਔਰ ਉਹ ਸੰਭਵ ਨਹੀਂ ਆ।
ਜ ਹੂੰ
ਹੁਣ ਕੇਂਦਰ ਸਰਕਾਰ ਕਿੱਥੋਂ ਫੈਸਲਾ ਲਊਗੀ ਕਿ ਰਾਏਕੋਟ ਦੇ ਕਿਹੜੇ ਪਿੰਡ 'ਚ ਕੰਮ ਹੋਣਾ, ਉਹਨਾਂ ਨੂੰ ਕੀ ਪਤਾ ਹੈਗਾ।
ਜੀ।
ਤੇ ਉਹ ਇਸ ਕਰਕੇ ਉਹ ਸਕੀਮ ਮਾਰਨਾ ਚਾਹੁੰਦੇ ਸੀ, ਉਹਨਾਂ ਨੇ ਮਾਰਤੀ।
ਕੀ ਜੀਵਨ ਤੇ ਕੀ ਪ੍ਰਭਾਵ ਪਊਗਾ ਮਜ਼ਦੂਰਾਂ ਦੇ ਜੀਵਨ ਤੇ ਗੱਲ?
ਮਜ਼ਦੂਰਾਂ ਨੂੰ Punjab 'ਚ ਹੁਣ ਮਜ਼ਦੂਰੀ ਨਹੀਂ ਮਿਲੂਗੀ। ਮਜ਼ਦੂਰਾਂ ਨੂੰ ਸੰਗਠਿਤ ਹੋਣਾ ਚਾਹੀਦਾ, ਸਾਰੀ ਪੋਲੀਟੀਕਲ ਪਾਰਟੀਆਂ ਨੂੰ ਔਰ ਆਮ ਪਾਰਟੀ ਔਰ ਕੇਂਦਰ ਸਰਕਾਰ ਮੋਦੀ ਜੀ ਦੇ ਖਿਲਾਫ ਉਹਨਾਂ ਨੂੰ ਫੋਰਸ ਕਰਨਾ ਚਾਹੀਦਾ। ਜਿਵੇਂ ਕਿਸਾਨ ਜਥੇਬੰਦੀਆਂ ਬਰੂਹਾਂ ਤੇ ਜਾ ਕੇ ਬੈਠੀਆਂ ਸੀ, ਨਰੇਗਾ ਦੇ ਮਜ਼ਦੂਰਾਂ ਨੂੰ ਵੀ ਇਕੱਠੇ ਕਰਕੇ ਉੱਥੇ ਦਿੱਲੀ ਤੇ ਜਾਣਾ ਚਾਹੀਦਾ ਔਰ ਉਹਨਾਂ ਨੂੰ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਇਸ ਕਾਨੂੰਨ ਨੂੰ ਵਾਪਸ ਲਓ।
ਹੂੰ ਹੂੰ ਸੀਐਮ ਸਾਹਿਬ ਕਹਿੰਦੇ ਵੀ ਵਿਸ਼ੇਸ਼ ਸੈਸ਼ਨ ਸੱਦਿਆ ਜਾਏਗਾ, ਉੱਤੇ ਚਰਚਾ ਹੋਏਗੀ। ਲੱਗਦਾ ਵੀ ਸੈਸ਼ਨ ਦਾ ਮਸਲਾ ਹੱਲ ਹੋ ਜਾਏਗਾ?
ਉਹ ਉਹਨਾਂ ਨੇ ਚਾਰ ਸਾਲ ਨਰੇਗਾ ਚਲਾਇਆ ਨਹੀਂ ਆ, ਹੁਣ ਉਹ ਕਰਨਾ ਕੀ ਚਾਹੁੰਦੇ ਆ?
ਹੂੰ
ਉਹ ਉਹਨਾਂ ਦੀ ਰਾਜਨੀਤੀ ਆ।
ਜੀ।
ਉਹ ਰਾਜਨੀਤੀ ਕੀ ਆ ਕਿ ਹੁਣ ਮੋਦੀ ਜੀ ਤੇ ਸਾਰਾ ਸਿੱਟ ਦੇਣਗੇ, ਅਰੇ ਤੁਸੀਂ ਤਾਂ ਚਾਰ ਸਾਲ ਇੱਥੇ ਨਰੇਗਾ ਚੱਜ ਨਾਲ ਚਲਾਇਆ ਨਹੀਂ।
ਜੀ। ਹੂੰ
ਹੁਣ ਉਹ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਪਾਸ ਕਰਨਗੇ, ਸਾਰੀ ਪਾਰਟੀਆਂ ਨੂੰ ਨਾਲ ਸਾਥ ਦੇਣਾ ਪਊਗਾ ਕਿ ਨਹੀਂ ਜੀ ਕੇਂਦਰ ਨੂੰ ਆਹ ਕਹਿੰਦੇ ਆ, ਕੇਂਦਰ ਨੂੰ।
ਜੀ
ਅਰੇ ਜਦੋਂ ਤੋਂ ਹੰਡਰਡ ਪਰਸੈਂਟ ਪੈਸੇ ਮਿਲਦੇ ਸੀ ਉਦੋਂ ਤਾਂ ਚੱਜ ਨਾਲ ਚਲਾ ਲੈਂਦੇ, ਉਦੋਂ ਤਾਂ ਤੁਸੀਂ ਉਹਦਾ ਰਾਜਨੀਤੀਕਰਨ ਕੀਤਾ।
ਹੂੰ ਜਿਹੜੀ ਗੱਲ ਤੁਸੀਂ ਕਰਦੇ ਹੋ, ਇਹੀ ਗੱਲ SukhbirBadal ਕਹਿੰਦਾ, ਕਹਿੰਦੇ ਕੇਂਦਰ ਨੇ ਤਾਂ ਜੋ ਕੀਤਾ ਕੀਤਾ, ਜਿਹੜੀ ਸੂਬਾ ਸਰਕਾਰ ਹੈਗੀ ਹੈ ਇਹਨਾਂ ਨੇ ਵੀ ਮਜ਼ਦੂਰਾਂ ਦਾ ਧੱਕਾ ਕੀਤਾ ਹੈਗਾ।
ਦੇਖੋ ਉਹਨਾਂ ਦਾ ਮੈਨੂੰ ਪਤਾ ਨਹੀਂ ਹੈਗਾ, ਲੇਕਿਨ ਇਹ ਕੀ ਹੈ, ਇਹਨਾਂ ਨੇ ਆਉਂਦਿਆਂ ਹੀ ਸਾਰਾ ਪੋਲੀਟੀਸਾਈਜ਼ ਕਰਤਾ ਸੀ।
ਹੂੰ
ਮੇਟ ਸਾਡੇ ਲੱਗਣਗੇ, ਮਜ਼ਦੂਰ ਅਸੀਂ ਜਿਹਨੂੰ ਕਵਾਂਗੇ, ਔਰ ਛੇ ਛੇ ਮਹੀਨੇ, ਸਾਲ ਸਾਲ, ਦੋ ਦੋ ਸਾਲ ਲੋਕਾਂ ਨੂੰ ਮਜ਼ਦੂਰੀ ਨਹੀਂ ਮਿਲਦੀ।
ਹੂੰ
ਆ ਫਤਿਹਗੜ੍ਹ ਸਾਹਿਬ ਮੈਂ ਜਿੱਦਣ ਜਾਣਾ, ਨਰੇਗਾ ਮਜ਼ਦੂਰ ਮੈਨੂੰ ਘੇਰ ਕੇ ਖੜੇ ਹੋ ਜਾਂਦੇ ਆ ਕਿ, ਔਰ ਮੈਂ ਫਿਰ ਦਿੱਲੀ ਫੋਨ ਕਰਦਾ, ਸੂਬੇ 'ਚ ਫੋਨ ਕਰਦਾ ਕਿ ਬਈ ਕਿੱਥੇ ਪੈਸੇ ਪੈਂਡਿੰਗ ਹੈਗੇ ਆ।
ਜੀ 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 ਹੂੰ
ਉਹ ਤਾਂ ਸਾਹਨੇਵਾਲ ਜਦੋਂ ਮਰਜ਼ੀ ਜਾਓ, ਜਿਹੜੇ ਮਰਜ਼ੀ ਇਲਾਕੇ ਜਾਓ, ਨਰੇਗਾ ਮਜ਼ਦੂਰਾਂ ਦੀ ਤਾਂ ਇਹਨਾਂ ਦੀ ਸਰਕਾਰ 'ਚ ਇੰਨੀ ਜ਼ਿਆਦਾ ਦੇਰੀ ਹੋਈ ਹੈ ਲੇਬਰ ਪੇਮੈਂਟ ਦੀ ਕਿ ਕਹੋ ਨਾ।
ਜੀ ਜੀ
ਤੇ ਇਹਨਾਂ ਨੇ ਕੀ ਕਰਨਾ, ਇਹ ਤਾਂ ਇਹ ਤਾਂ ਸਾਰਿਆਂ ਨੂੰ ਪਤਾ, ਪੋਸਟਰ ਲਾਉਂਦੇ ਆ, ਮਸ਼ਹੂਰੀ ਵਾਲੀ ਸਰਕਾਰ ਆ।
ਹੂੰ
ਹਾਂ, ਇਹ ਇਹ ਬਜਟ ਇਹਨਾਂ ਕੋਲ ਜ਼ਿਆਦਾ ਹੈਗਾ ਮਸ਼ਹੂਰੀ ਕਰਨ ਦਾ, ਮਸ਼ਹੂਰੀ ਕਰਨਗੇ।
ਹੂੰ ਜੀ ਜੀ। ਡਾਕਟਰ ਸਾਹਿਬ, ਤੁਸੀਂ ਲੰਬਾ ਸਮਾਂ ਅਫਸਰਸ਼ਾਹੀ ਵਿੱਚ ਤੇ ਹੁਣ ਸਿਆਸਤ ਦੇ ਵਿੱਚ ਹੈਗੇ ਹੋ। ਨਰੇਗਾ ਚੰਗਾ ਭਲਾ ਚੱਲਦਾ ਪਿਆ ਸੀ, ਇਹ ਨਵਾਂ ਕਾਨੂੰਨ ਲਿਆਉਣ ਦੀ ਕੀ ਨੌਬਤ ਕਿਆ ਕੀ ਸਮਝਦੇ ਹੋ ਤੁਸੀਂ ਇਹਦੇ ਪਿੱਛੇ?
ਨਹੀਂ ਨਹੀਂ, ਦੇਖੋ ਤੁਸੀਂ ਮੋਦੀ ਜੀ ਦੀ ਨੀਤੀਆਂ ਸਮਝੋ।
ਜੀ।
ਉਹ ਕਿਸਾਨ ਕਾਨੂੰਨ ਕਿਉਂ ਲੈ ਕੇ ਆਏ ਸੀ,
ਹੂੰ ਜੀ।
ਉਹਨਾਂ ਨੇ ਲੇਬਰ ਲਾ ਕਿਉਂ ਬਦਲੇ ਆ?
ਜੀ।
ਹੂੰ ਜੀ।
ਲੇਬਰ ਲਾ ਕਿਉਂ ਬਦਲਿਆ? ਉਹ ਨਰੇਗਾ ਕਿਉਂ ਖਤਮ ਕਰ ਰਹੇ ਆ?
ਜੀ।
ਉਹ ਬਿਜਲੀ ਦਾ ਨਵਾਂ ਕਾਨੂੰਨ ਕਿਉਂ ਲਿਆ ਰਹੇ ਆ?
ਜੀ।
ਉਹਨਾਂ ਨੇ ਸਿਰਫ ਉਹ ਵੱਡੇ ਲੋਕਾਂ ਔਰ ਕਾਰਪੋਰੇਟ ਲਈ ਕੰਮ ਕਰਦੇ ਆ ਔਰ ਕਾਰਖਾਨੇ ਵਾਲਿਆਂ ਨੂੰ, ਵੱਡੇ ਕਾਰਪੋਰੇਟ ਨੂੰ।
ਹੂੰ
ਉਹਨਾਂ ਨੇ ਪਿੰਡਾਂ ਦੇ ਜਿਹੜੇ ਲੋਕ ਆ, ਛੋਟੇ ਕਿਸਾਨ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ, ਜਿਹੜੇ ਗਰੀਬ ਲੋਕ ਨੇ, ਉਹ ਚੀਪ ਲੇਬਰ, ਮਤਲਬ ਸਸਤੀ ਮਜ਼ਦੂਰੀ, ਜਦੋਂ ਕੋਈ ਕੰਮ ਨਹੀਂ ਮਿਲੂਗਾ ਫਿਰ ਬੰਦਾ ਕਹਿੰਦਾ ਜਿੰਨੇ ਦਿੰਨੇ ਓਨੇ ਤੇ ਮੈਂ ਕਰ ਲੈਣਾ, ਕਿਉਂਕਿ ਜਦੋਂ ਢਿੱਡ 'ਚ ਕੁਝ ਨਹੀਂ ਖਾਣ ਨੂੰ ਹੁੰਦਾ ਫਿਰ ਬੰਦਾ ਕਹਿੰਦਾ ਨਹੀਂ, ਜਿੰਨੇ ਮਿਲਦੇ ਓਨੇ ਹੀ ਲੈ ਲਓ।
ਜੀ। ਹੂੰ ਮਜਬੂਰੀ ਬਸ। ਜੀ।
ਉਹ ਮੋਦੀ ਜੀ ਫੋਰਸ ਕਰ ਰਹੇ ਆ, ਉਹ ਇਸ ਤਰ੍ਹਾਂ ਦਾ ਵਿਵਸਥਾ ਬਣਾ ਰਹੇ ਆ ਸਾਰੇ ਹਿੰਦੁਸਤਾਨ 'ਚ ਕਿ ਛੋਟਾ ਕਿਸਾਨ, ਉਦੋਂ ਕਹਿੰਦੇ ਸੀ ਵੀ ਛੋਟਾ ਕਿਸਾਨ ਭੱਜ ਜਾਣਾ ਸੀ ਖੇਤੀ 'ਚੋਂ, ਮੰਡੀਆਂ ਖਤਮ ਕੀਤੀਆਂ, ਸਾਰਾ ਕੁਝ ਕੀਤਾ, ਉਹ ਉਸੇ ਹਿਸਾਬ ਨਾਲ ਚੱਲਦੇ ਆ।
ਜੀ। ਜੀ। ਹੂੰ
ਬਿਜਲੀ ਵਾਲਾ ਬਿੱਲ ਕਿਉਂ ਲਿਆ ਰਿਹਾ? ਬਿਜਲੀ ਇੰਨੀ ਮਹਿੰਗੀ ਹੋ ਜੂਗੀ, ਉਹ ਕਹੇ ਤੋਂ ਲਈ ਨਹੀਂ ਜਾਣੀ ਹੈਗੀ, ਠੀਕ ਹੈ ਨਾ?
ਜੀ। ਹੂੰ ਬਿਲਕੁਲ।
ਲੇਬਰ ਕੋਡ ਕਿਉਂ ਚੇਂਜ ਕੀਤੇ ਆ? ਲੇਬਰ ਦਾ ਹੁਣ ਕੋਈ ਹੱਕ ਨਹੀਂ ਬਚਿਆ।
ਜੀ।
ਪਹਿਲਾਂ ਹੱਕ ਸੀ ਉਹਦਾ ਹਰ ਬਹੁਤ ਸਾਰੇ, ਉਹ ਸਾਰੇ ਹੱਕ ਖਤਮ ਕਰਤੇ। ਨਰੇਗਾ ਕਾਨੂੰਨ ਸੀ ਜਿਹਦੇ 'ਚ ਉਹਦਾ ਰਾਈਟ ਸੀ ਕਿ ਉਹ ਮੰਗਦਾ ਸੀ ਤਾਂ ਦੇਣਾ ਪੈਂਦਾ ਸੀ, ਉਹ ਹੱਕ ਖਤਮ ਕਰਤਾ, ਗਰੰਟੀ ਖਤਮ ਕਰਤੀ।
ਹੂੰ ਕੰਮ ਦਾ। ਜੀ।
ਸੂਬਿਆਂ ਦੀ ਹਾਲਤ ਖਰਾਬ ਹੈ, ਉਹਨਾਂ ਨੂੰ ਮੋਦੀ ਜੀ ਨੂੰ ਵੀ ਪਤਾ ਵੀ ਇਹ ਸੂਬਿਆਂ ਦੀ ਹਾਲਤ ਖਰਾਬ ਹੈ, ਤੇ ਉਹਨਾਂ ਦੇ ਚਾਲੀ ਪਰਸੈਂਟ ਭਾਰ ਪਾਤਾ, ਤੇ ਉਹ ਚਾਲੀ ਪਰਸੈਂਟ ਕਿਹਾ, ਉਹਨਾਂ ਤੋਂ ਤਾਂ ਆਪਣੀਆਂ ਤਨਖਾਹਾਂ ਨਹੀਂ ਵੰਡੀਆਂ ਜਾ ਰਹੀਆਂ ਤੇ ਇਹ ਨਰੇਗਾ ਕਿੱਥੋਂ ਚੱਲਣਾ?
ਜੀ। ਜੀ।
ਤੇ ਉਹਨਾਂ ਨੇ ਹਿੰਦੁਸਤਾਨ 'ਚ ਇਹੋ ਜਿਹੀ ਹਾਲਤ ਬਣਾਤੀ ਆ ਕਿ ਜਿਹੜਾ ਗਰੀਬ ਆਦਮੀ ਆ, ਛੋਟਾ ਕਿਸਾਨ ਮਜ਼ਦੂਰ, ਉਹ ਸ਼ਹਿਰਾਂ ਵੱਲ ਭੱਜੂ, ਕਸਬਿਆਂ ਵੱਲ ਭੱਜੂ, ਔਰ ਉੱਥੇ ਜਿਹੜਾ ਵੀ ਛੋਟਾ ਮੋਟਾ ਕੰਮ ਮਿਲੂਗਾ ਢਿੱਡ ਭਰਨ ਲਈ ਉਹਦਾ ਆਪਣਾ ਔਰ ਪਰਿਵਾਰ ਦਾ, ਉਹ ਸਸਤੇ 'ਚ ਉਹ ਲੇਬਰ ਮਿਲੂਗੀ।
ਜੀ। ਹੂੰ ਜੀ। ਹੂੰ
ਉਹਨਾਂ ਦੀ ਇਹ ਪਲਾਨਿੰਗ ਆ ਔਰ ਸਾਰੇ ਮੁਲਕ ਨੂੰ ਉਹ ਉਸੇ ਤਰ੍ਹਾਂ ਦਾ ਬਣਾਉਣਾ ਚਾਹੁੰਦੇ।
ਜੀ। ਤੁਸੀਂ ਭਾਵੇਂ ਜ਼ਿਕਰ ਪਹਿਲਾਂ ਕੀਤਾ ਵੀ ਜਿਹੜਾ ਰਾਮ ਸ਼ਬਦ ਵਰਤਿਆ ਗਿਆ ਉਹਦੀ ਸ਼ਾਰਟ ਫਾਰਮ 'ਚ ਵਰਤਿਆ ਗਿਆ, ਪਰ ਬੀਜੇਪੀ ਵਾਲੇ ਹਰ ਵਾਰ ਇਹੀ ਕਹਿ ਦਿੰਦੇ, ਉਹ ਕਹਿੰਦੇ ਯਾਰ ਵਿਰੋਧ ਇਸ ਵਾਸਤੇ ਕਰ ਰਹੀ ਹੈ Congress ਪਾਰਟੀ ਕਿਉਂਕਿ ਇਹ 'ਚ ਪ੍ਰਭੂ ਸ਼੍ਰੀ ਰਾਮ ਦਾ ਨਾਮ ਹੈਗਾ।
ਪ੍ਰਭੂ ਸ਼੍ਰੀ ਦਾ ਤਾਂ, ਅਰੇ ਤੁਸੀਂ ਰਾਮ ਪੜੋ ਤਾਂ ਸਹੀ ਵੀ ਜੀ, ਵਿਕਸਿਤ ਭਾਰਤ, ਗ੍ਰਾਮੀਣ ਗਰੰਟੀ ਰਾਜੀ ਰੋਜ਼ਗਾਰ ਆਜੀਵਿਕਾ ਮਿਸ਼ਨ, ਤੇ ਉਹ ਕਿੱਥੇ ਭਗਵਾਨ ਰਾਮ ਦਾ ਨਾਂ ਕਿੱਥੇ ਆ?
ਹੂੰ ਹੂੰ ਜੀ। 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 ਹੂੰ
ਉਹ ਤਾਂ ਗੁੰਮਰਾਹ ਕਰਦੇ ਆ, ਹਮੇਸ਼ਾ ਮੋਦੀ ਜੀ ਗੁੰਮਰਾਹ ਕਰਦੇ, ਬੀਜੇਪੀ ਵਾਲੇ ਗੁੰਮਰਾਹ ਕਰ।
ਹੂੰ ਹੂੰ ਨਾਮ ਜਾਣ ਕੇ ਰੱਖਿਆ ਗਿਆ ਇਸ ਤਰੀਕੇ।
ਐ ਕਰੋ, ਤੁਸੀਂ ਵੈਬਸਾਈਟ ਤੇ ਜਾਓ, ਜੋ ਵੀ ਬੀ ਜੀ ਰਾਮ ਜੀ ਆ, ਉਹਦਾ ਪੂਰਾ ਫਾਰਮ ਪੜ੍ਹ ਲਓ ਕੀ ਆ ਉਹਦਾ, ਜੇ ਕੋਈ ਵੀ ਭਗਵਾਨ ਰਾਮ ਨਾਲ ਕੋਈ ਸੰਬੰਧ ਹੋਵੇ
ਜੀ। ਜੀ। ਹੂੰ ਜੀ। ਨਹੀਂ, ਉਹ ਤੁਸੀਂ ਵੀ ਸਮਝ ਲਓ, ਮੈਂ ਵੀ ਸਮਝ, ਪਰ ਬੀਜੇਪੀ ਦਾ ਤਰਕ ਆਪਣਾ।
ਤਾਂ ਬੀਜੇਪੀ ਝੂਠ ਬੋਲ ਰਹੀ ਆ।
ਜੀ।
ਤੁਸੀਂ ਉਹਦਾ ਨਾਂ ਕੱਢੋ ਨਾ, ਕੀ ਨਾਂ ਕੀ ਆ ਉਹਦਾ, ਉਹ ਤਾਂ ਹੈ ਹੀ ਨਹੀਂ ਆ।
ਜੀ। ਹੂੰ
ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਿ ਲੋਕ ਸੋਚਣਗੇ ਭਗਵਾਨ ਰਾਮ ਦਾ ਨਾਮ ਆ, ਉਹ ਨਹੀਂ, ਰੋਜ਼ਗਾਰ ਆਜੀਵਿਕਾ ਮਿਸ਼ਨ ਹੈ।
ਜੀ। ਹੂੰ ਹੂੰ ਜੀ।
ਤੇ ਉਹ ਹੁਣ ਝੂਠ ਬੋਲ ਰਹੇ ਆ, ਹੁਣ ਕੀ ਕਰ ਸਕਦੇ ਆ? ਉਹਨਾਂ ਦਾ ਧੰਦਾ ਝੂਠ ਬੋਲਣ ਦਾ।
ਜੀ ਸਰ, ਤੁਸੀਂ ਸੂਬਾ ਸਰਕਾਰ ਤੋਂ ਆਸ ਕਰਦੇ ਹੋ ਵੀ ਉਹ ਅੱਗੇ ਲੱਗ ਕੇ ਇਸ ਮਸਲੇ ਉੱਤੇ ਗੱਲ ਕੇਂਦਰ ਨਾਲ ਕਰੇ। ਇਹ ਲੱਗਦਾ ਵੀ Punjab ਦੀ ਜਿਹੜੀ ਸਰਕਾਰ ਹੈਗੀ ਆ, ਖਾਸ ਕਰਕੇ ਮੁੱਖ ਮੰਤਰੀ BhagwantMann ਨੇ, ਉਹ ਇਹ ਲੜਾਈ ਲੜਨਗੇ Punjab ਦੇ ਲੋਕਾਂ ਵਾਸਤੇ, ਮਜ਼ਦੂਰਾਂ ਵਾਸਤੇ?
ਦੇਖੋ, ਪਿਛਲੇ ਚਾਰ ਸਾਲ ਦਾ ਰਿਕਾਰਡ ਤਾਂ ਇਹਨਾਂ ਦਾ ਬਹੁਤ ਖਰਾਬ ਹੈ।
ਜੀ।
ਇਹ ਤਾਂ ਮਸ਼ਹੂਰੀਆਂ ਵਾਲੀ ਸਰਕਾਰ ਆ, ਪੋਸਟਰ ਲਾ ਲਓ, ਜਿੰਨੇ ਮਰਜ਼ੀ ਪੋਸਟਰ ਲਵਾ ਲਓ, ਜੇ ਇੰਨਾ ਕੰਮ ਹੋ ਜੇ ਉਹਦੀ ਇਹ।
ਜੀ ਜੀ
ਔਰ ਆਂਧਰਾ ਚ, ਬੰਬੇ ਚ, ਪਤਾ ਨਹੀਂ ਕਿੱਥੇ ਕਿੱਥੇ ਪੋਸਟਰ ਲਾ ਦਿੰਦੇ ਆ। ਇਹਨਾਂ ਦੀਆਂ ਕੰਪਨੀਆਂ ਇਹਨਾਂ ਨੇ ਹਾਇਰ ਕੀਤੀਆਂ, ਇਹ ਪੋਸਟਰ ਵਾਲੇ ਲੋਕ ਨੇ, ਪਬਲਿਸਿਟੀ ਵਾਲੇ ਲੋਕ ਆ।
ਜੀ ਜੀ
ਪਰ ਨਰੇਗਾ ਦਾ ਕੰਮ ਇਹਨਾਂ ਨੇ ਬਹੁਤ ਘੱਟ ਕੀਤਾ, ਬਹੁਤ ਮਜਬੂਰੀ ਚ ਕਿਤੇ ਹੋ ਗਿਆ ਹੋ ਹੋ ਗਿਆ ਹੋਊ।
ਜੀ
ਮੈਨੂੰ ਵੈਸੇ ਇਹਨਾਂ ਤੇ ਕੋਈ ਉਮੀਦ ਨਹੀਂ ਆ, ਕਿਉਂਕਿ ਚਾਰ ਸਾਲ ਨਿਕਲ ਗਏ ਨਾ।
ਜੀ ਹੂੰ
ਪਰ ਫਿਰ ਵੀ ਮੈਂ ਇਹਨਾਂ ਤੋਂ ਮੰਗ ਕਰਦਾ ਕਿ ਤੁਸੀਂ ਐ ਕਰੋ, ਫਿਰ ਫੈਸਲਾ ਇਹ ਲਓ ਵਿਧਾਨ ਸਭਾ 'ਚ ਕਿ Punjab 'ਚ ਨਰੇਗਾ ਉਵੇਂ ਹੀ ਜਾਰੀ ਰਹੂਗਾ ਜਿਵੇਂ ਪਹਿਲਾਂ ਸੀ।
ਜੀ ਹੂੰ ਜੀ
ਇਹ ਮੁੱਖ ਮੰਤਰੀ ਜੀ ਔਰ ਕੇਜਰੀਵਾਲ ਜੀ Punjab ਨਾਲ ਵਾਅਦਾ ਕਰਨ ਔਰ ਕਹਿਣ ਜਿੰਨਾ ਕੇਂਦਰ ਪੈਸੇ ਘੱਟ ਦਊਗਾ ਅਸੀਂ ਓਨੇ ਪਾ ਕੇ ਮਜ਼ਦੂਰਾਂ ਨੂੰ ਦਵਾਂਗੇ।
ਜੀ ਹੂੰ ਜੀ ਹੂੰ
ਇਹ ਮੇਰੀ ਇਹਨਾਂ ਤੋਂ ਮੰਗ ਆ, ਇਹ ਕਰਕੇ ਦਿਖਾ ਦੇਣ।
ਜੀ ਸਰ, Punjab ਸਰਕਾਰ ਦੀ ਆਪਾਂ ਗੱਲ ਕੀਤੀ ਹੈ, ਕੇਂਦਰ ਸਰ ਕੇਂਦਰ ਦੀ ਗੱਲ ਕੀਤੀ ਹੈ, ਪਰ ਓਪੋਜੀਸ਼ਨ ਦੇ ਵਿੱਚ Congress ਪਾਰਟੀ ਹੈ। ਦੇਸ਼ ਦੇ ਲੋਕਾਂ ਨੂੰ Congress ਪਾਰਟੀ ਬਹੁਤ ਆਸਾਂ ਉਮੀਦਾਂ ਹੈਗੀਆਂ ਨੇ। Congress ਪਾਰਟੀ ਹੁਣ ਇਸ ਮੁੱਦੇ ਤੇ ਅੱਗੇ ਕੀ ਰਣਨੀਤੀ ਤੈਅ ਕਰੇਗੀ?
Congress ਪਾਰਟੀ ਨੇ ਜਿਹੜੀ ਰਣਨੀਤੀ ਬਣਾਈ ਆ, ਉਹ ਸਾਰੇ ਹਿੰਦੁਸਤਾਨ 'ਚ ਮੋਜੀ ਮੋਦੀ ਜੀ ਦਾ ਵਿਰੋਧ ਕਰਨ ਦਾ, ਬੀਜੇਪੀ ਦਾ ਇਹ ਕਾਨੂੰਨ ਬਦਲਣ ਦਾ ਵਿਰੋਧ ਕਰਨ ਦਾ ਪ੍ਰੋਗਰਾਮ ਚਾਕ ਆਊਟ ਕੀਤਾ।
ਜੀ ਜੀ ਹੂੰ ਜੀ
ਔਰ ਅਸੀਂ ਸਭ ਜਗ੍ਹਾ ਜਾ ਕੇ ਮਜ਼ਦੂਰਾਂ ਨੂੰ ਇਕੱਠੇ ਕਰਕੇ, ਗਰੀਬਾਂ ਨੂੰ ਮੱਠੇ ਇਕੱਠੇ ਕਰਕੇ ਇਹ ਕਿਵੇਂ, ਔਰ ਨਾਲ ਹੀ ਜਿਹੜੀ ਇੱਥੋਂ ਦੀ ਸਰਕਾਰ ਆ, ਆਮ ਪਾਰਟੀ ਦੀ ਸਰਕਾਰ, ਇਹਨਾਂ ਨੇ ਚਾਰ ਸਾਲ ਕਿਵੇਂ ਖੱਜਲ ਖਰਾਬ ਕੀਤਾ ਨਰੇਗਾ ਨੂੰ ਔਰ ਮਜ਼ਦੂਰਾਂ ਨੂੰ, ਉਹ ਦੱਸਾਂਗੇ ਔਰ ਔਰ ਕੇਂਦਰ ਸਰਕਾਰ ਦੇ ਖਿਲਾਫ ਕਰਾਂਗੇ ਔਰ ਅਸੀਂ ਇਹਦੀ ਪੂਰੀ ਮੁਹਿੰਮ ਚਲਾਵਾਂਗੇ।
ਜੀ ਇਹ ਲੱਗਦਾ ਵੀ ਜਿਵੇਂ ਕਿਸਾਨੀ ਅੰਦੋਲਨ ਵੇਲੇ ਵੱਡਾ ਇੱਕ ਅੰਦੋਲਨ ਬਣ ਗਿਆ ਸੀ ਕਿਸਾਨੀ ਕਾਨੂੰਨ ਵੇਲੇ, ਇਹ ਉਸੇ ਤਰੀਕੇ ਦਾ ਅੰਦੋਲਨ ਬਣ ਸਕਦਾ?
ਇਹ ਬਿਲਕੁਲ ਬਣੇਗਾ। ਹੌਲੀ ਹੌਲੀ ਮਜ਼ਦੂਰ ਸਾਰੇ ਹਿੰਦੁਸਤਾਨ ਦਾ ਇਕੱਠਾ ਹੋਏਗਾ, Punjab ਦਾ ਮਜ਼ਦੂਰ ਇਕੱਠਾ ਹੋਏਗਾ। ਮਜ਼ਦੂਰਾਂ ਨੂੰ ਜਦੋਂ ਜਾ ਕੇ ਸਾਰੇ ਸਾਰੀ ਪੋਲੀਟੀਕਲ ਪਾਰਟੀਆਂ ਜਾ ਕੇ ਸਮਝਾਉਣਗੀਆਂ, ਬਿਲਕੁਲ ਇਹ ਉਦੋਂ ਵੱਡਾ ਅੰਦੋਲਨ ਹੋਏਗਾ ਔਰ ਮੋਦੀ ਜੀ ਪਛਤਾਉਣਗੇ ਇਹ ਕਾਨੂੰਨ ਨੂੰ।
ਹੂੰ Thank you sir, ਬਹੁਤ ਧੰਨਵਾਦ ਜੀ।
thank you.
ਤਾਂ ਤੁਸੀਂ ਸੁਣਿਆ ਡਾਕਟਰ ਅਮਰ ਸਿੰਘ ਜਿਹੜੇ ਸਾਂਸਦ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨੇ, ਤਾਂ ਦੱਸਿਆ ਕਿਵੇਂ ਨਰੇਗਾ ਜਿਹੜਾ ਉਹ ਕੰਮ ਕਰਦਾ ਸੀ, ਜਿਹੜਾ ਹੁਣ ਨਵਾਂ ਕਾਨੂੰਨ ਲਿਆਂਦਾ ਗਿਆ ਮੋਦੀ ਸਰਕਾਰ ਵੱਲੋਂ, ਜਿਹੜਾ ਸਭ ਤੋਂ ਵੱਡੀ ਗੱਲ ਇਹ ਉਹ ਨਰੇਗਾ ਲਿਆਂਦਾ ਗਿਆ, ਡਰਾਫਟ ਤਿਆਰ ਹੁੰਦਾ, ਡਰਾਫਟ ਤੋਂ ਬਾਅਦ ਪਾਰਲੀਮੈਂਟ ਵਿੱਚ ਆਉਂਦਾ, ਪਾਰਲੀਮੈਂਟ ਦੇ ਵਿੱਚ ਕਾਨੂੰਨ ਜਿਹੜਾ ਸਟੈਂਡਿੰਗ ਕਮੇਟੀ ਕੋਲ ਜਾਂਦਾ, ਤਾਂ ਲੰਬੀ ਚੌੜੀ ਬਹਿਸ ਤੋਂ ਬਾਅਦ ਇੱਕ ਕਾਨੂੰਨ ਨਰੇਗਾ ਹੋਂਦ ਵਿੱਚ ਆਉਂਦਾ। ਪਰ ਜਿਹੜਾ ਹੁਣ ਨਵਾਂ ਬੀਬੀ ਜੀ ਰਾਮ ਜੀ ਨਾਮ ਦਾ ਜਿਹੜਾ ਸ਼ਾਰਟ ਫਾਰਮ ਦੇ ਵਿੱਚ ਕਾਨੂੰਨ ਲਿਆਂਦਾ ਗਿਆ, ਉਹ ਕਾਨੂੰਨ ਰਾਤੋਂ ਰਾਤ ਆਉਂਦਾ ਤੇ ਰਾਤੋਂ ਰਾਤ ਪਾਸ ਹੋ ਜਾਂਦਾ, ਕਿਸੇ ਨੂੰ ਪੁੱਛਿਆ ਨਹੀਂ ਜਾਂਦਾ। ਡਾਕਟਰ ਅਮਰ ਸਿੰਘ ਹੋਰਾਂ ਦਾ ਕਹਿਣਾ ਵੀ ਜਿਹੜਾ ਕਾਨੂੰਨ ਹੈਗਾ ਸਿੱਧੇ ਤੌਰ ਤੇ ਜਿੱਥੇ ਮਜ਼ਦੂਰਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੇ ਬਰਾਬਰ ਆ, ਉੱਥੇ ਸੂਬਿਆਂ ਜਿਹੜੀ ਆਰਥਿਕ ਸਥਿਤੀ ਹੈਗੀ ਹੈ ਉਹਨੂੰ ਬੇਹੱਦ ਜ਼ਿਆਦਾ ਕਮਜ਼ੋਰ ਹੈਗੀ ਆ, ਉਹ ਇਸ ਵਿੱਚ ਨਹੀਂ ਇਨਵੋਲਵ ਹੋ ਸਕਦੇ। ਜਿਹੜਾ ਵਾਧੂ ਭਾਰ ਹੁਣ ਕੇਂਦਰ ਨੇ ਸੂਬਿਆਂ ਸਿਰ ਪਾਤਾ ਉਹ ਜਿਹੜਾ ਨਾ ਕਾਫੀ ਹੈਗਾ। ਤੇ ਨਾਲ ਗੱਲ ਕਰਦੇ ਨੇ ਸੂਬਾ ਸਰਕਾਰ ਦੀ, BhagwantMann ਦੀ, ਵੀ ਮੁੱਖ ਮੰਤਰੀ BhagwantMann ਹੁਣ ਹੁਣ ਤਕੜੇ ਹੋ ਕੇ ਲੜਾਈ ਲੜਨੀ ਪਏਗੀ, ਕਿਉਂਕਿ ਜੇ ਨਰੇਗਾ ਦੀ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਵਿੱਚ ਨਰੇਗਾ ਨੂੰ ਚਲਾਉਣ ਦੇ ਵਿੱਚ ਸੂਬਾ ਸਰਕਾਰ ਵੀ ਅਸਫਲ ਹੋਈ ਹੈ। ਹੁਣ ਆਪਣੀ ਅਸਫਲਤਾ ਲੁਕਾਉਣ ਵਾਸਤੇ ਇੱਕ ਸੈਸ਼ਨ ਜ਼ਰੂਰ ਲਿਆਂਦਾ ਜਾ ਰਿਹਾ, ਪਰ ਇਸ ਪਿੱਛੇ ਲੰਬੀ ਲੜਾਈ ਲੜਨ ਦੀ ਲੋੜ ਹੈ। ਮਹਿੰਦਰਪਾਲ ਸਿੰਘ Dhunna, ਕੈਮਰਾਮੈਨ ਅਮਰਪਾਲ ਨਾਲ, ਦੇਖਦੇ ਹੋ Ramza'n News. ਸਤਿ ਸ਼੍ਰੀ ਅਕਾਲ।